ਪਠਾਨਕੋਟ 'ਚ ਇੱਕ ਦੋਸਤ ਨੇ ਦੂਜੇ ਦੋਸਤ ਨਾਲ ਯਾਰ ਮਾਰ ਕੀਤੀ ਹੈ। ਰੰਜਿਸ਼ ਸੀ, ਜੈਲਸੀ ਸੀ, ਦੋਸਤ ਦਾ ਕਤਲ ਕਰ ਦਿੱਤਾ, ਪਿੱਠ 'ਚ ਛੁਰਾ ਮਾਰਿਆ ਹੈ। ਪਹਿਲਾਂ ਫੋਨ ਕਰਕੇ ਬੁਲਾਇਆ ਤੇ ਫਿਰ ਮੌਤ ਦੇ ਕੰਢੇ ਉਤਾਰ ਦਿੱਤਾ, ਵਿਸ਼ਵਾਸਘਾਤ ਕੀਤਾ। ਦੋਵੇਂ ਗੁਜਰਾਤ ਦੀ ਕੰਪਨੀ ਦੇ ਵਿੱਚ ਕੰਮ ਕਰਦੇ ਸੀ। ਇਸ ਸਮਾਂ ਵਿਸ਼ਵਾਸ ਕਰਨ ਦਾ ਨਹੀਂ ਰਿਹਾ।
ਗੁਜਰਾਤ ਕੰਮ ਕਰਦਾ ਸੀ, ਪੋਕਲੈਨ ਮਸ਼ੀਨ ਚਲਾਉਂਦਾ ਸੀ ਤੇ ਉਹ ਕੱਲ ਰਾਤ ਸ਼ਾਮ ਨੂੰ ਘਰ ਆਇਆ, ਉਹ ਘਰ ਵੀ ਨਹੀਂ ਪਹੁੰਚਾ, ਘਰੋਂ ਬਾ- ਰਸਤੇ 'ਚ ਹੀ ਕਿਤੇ ਆਪਣੇ ਯਾਰਾਂ ਦੋਸਤਾਂ ਨਾਲ ਚਲ ਗਿਆ ਤੇ ਪਤਾ ਨਹੀਂ ਹੁਣ ਰਾਤ ਡੈੱਡ ਹੋ ਗਿਆ, ਪਤਾ ਵੀ ਨਹੀਂ ਚੱਲਿਆ ਸਾਨੂੰ। ਸੱਟਾਂ ਸੁੱਟਾਂ ਲੱਗੀਆਂ, ਨਹੁੰ ਟੁੱਟੇ ਹੋਏ ਆ ਉਹਦੇ, ਕੰਨ ਫੱਟੇ ਹੋਏ ਆ ਤੇ ਸਰਕਾਰ ਕੋਲ ਇਨਸਾਫ ਚਾਹੀਦਾ, ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ।
ਔਰ ਚਰਨਜੀਤ ਉਹਦਾ ਨਾਂ ਹੈਗਾ, ਉਹ ਗੁਜਰਾਤ ਵਿੱਚ ਕੰਮ ਕਰਦਾ ਸੀ ਇੱਕ ਕੰਪਨੀ ਦੇ ਵਿੱਚ ਤੇ ਉਹ ਉੱਥੋਂ ਫਿਰ ਉਹਨੂੰ ਕੱਢ ਦਿੱਤਾ ਗਿਆ ਸੀ ਉਹ ਕੰਪਨੀ ਵੱਲੋਂ, ਤੇ ਉਹਦੀ ਉਹ ਰੰਜਿਸ਼ ਸੀ ਕਿ ਸ਼ਾਇਦ ਇਹਨੇ ਮੈਨੂੰ ਕਢਵਾਤਾ ਉੱਥੋਂ। ਤਾਂ ਅੱਜ ਉਹ ਜਦੋਂ ਵਾਪਸ ਆ ਰਿਹਾ ਸੀਗਾ, ਉਹਨੂੰ ਫਿਰ ਉਹਨੇ ਕਾਲਾਂ ਕਰਕੇ ਉਹਨੂੰ ਬੁਲਵਾਇਆ ਤੇ ਰਸਤੇ ਦੇ ਵਿੱਚ ਉਹਨੇ ਆਲਰੇਡੀ ਪਹਿਲਾਂ ਉਹਨੇ ਪਲਾਨਿੰਗ ਕੀਤੀ ਹੋਈ ਸੀਗੀ, ਜਿਹਦੇ ਨਾਲ ਉਹਨੂੰ ਉਹਨੇ ਮਾ- ਅਹ ਰਾਤ ਨੂੰ ਗੁੱਥਮ ਗੁੱਥਾ ਹੋਏ ਨੇ, ਮਾਰ ਕੁਟਾਈ ਕੀਤੀ ਆ, ਥੱਲੇ ਡਿੱਗ ਪਏ, ਜਿਹਦੇ ਕਰਕੇ ਉਹਦੇ ਸੱਟ ਲੱਗ ਗਈ। ਉਸ ਦਿਨ ਉਹਦਾ ਉਹ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਕਾਲੂ ਪਠਾਨੀ ਹੈਗਾ, ਅਰੈਸਟ ਕਰ ਲਿਆ। ਅਗਲੀ ਬਣਦੀ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ। ਬਾਕੀ ਜਿਹੜੇ ਤੱਥ ਸਾਹਮਣੇ ਉਹਨਾਂ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣ।